ਤਨਵਰ ਸਪੀਕਰ ਸਾਹਿਬ ਤੁਸੀਂ ਮੈਨੂੰ ਸਮਾਧਿਤ ਦਾ ਮੌਕਾ ਦਿੱਤਾ ਤੇ ਕੱਲ ਅਸੀਂ ਜਾਣਦੇ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਦਾਇਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਸਤਿਕਾਰਤ ਫੋਜਾ ਸਿੰਘ ਜੀ ਜੋ ਕਿ 114 ਸਾਲ ਦੀ ਉਮਰ ਚ ਜਿਨ੍ਹਾਂ ਨੇ ਦੋੜਾ ਵਿੱਚ ਨਹੀਂ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ ਚ ਨਾ ਰੋਸ਼ਨ ਕੀਤਾ ਤੋਂ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਉਹਨਾਂ ਨੂੰ ਸੱਚੀ ਤੇ ਸੂਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ ਧੰਨਵਾਦ ਜੀ ਵਾਕਿਆ ਹੀ ਸਰਦਾਰ ਫੌਜਾ ਸਿੰਘ ਜੀ 114 ਸਾਲ ਦੇ ਬਜ਼ੁਰਗ ਸਨ ਮੈਂ ਖਦਿੰਦਾ ਲੇਕਿਨ ਜਜ਼ਬਾਨਾ ਨਾ ਨੌਜਵਾਨਾ ਸੀ ਪ੍ਰੇਰਨਾ ਸੁਣੋ ਤੋਂ ਨੌਜਵਾਨਾਂ ਦੀ ਗੀਤ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਲਾ ਫੋਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਰزندਰ ਵਿੱਚ ਹੋਇਆ। ਉਹ 16 ਅਕਤੂਬਰ 2011 ਨੂੰ ਟੋਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾਂ ਦੇ ਬਜ਼ੁਰਗ ਦੌੜਾਕ ਬਣੇ। ਉਹਨਾਂ ਦਾ ਨਾਂ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ। ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਆ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾੜਾ ਪ੍ਰਕਾਸ਼ ਕੀਤਾ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਨਰ ਰੂਟ ਰਹਿਣਗੇ ਸੋ ਬੜੀ ਦੁਖੀ ਘੜੀ ਹੈ ਧੰਨਵਾਦ ਸਪੀਕਰ ਸਾਹਿਬ ਤੁਸੀਂ ਮੈਨੂੰ ਸਮਾਧਿਤ ਦਾ ਮੌਕਾ ਦਿੱਤਾ ਤੇ ਕੱਲ ਅਸੀਂ ਜਾਣਦੇ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਦਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਸਤਿਕਾਰਤ ਫੌਜਾ ਸਿੰਘ ਜੀ ਜੋ ਕਿ 114 ਸਾਲ ਦੀ ਉਮਰ ਚ ਜਿਨ੍ਹਾਂ ਨੇ ਦੋੜਾ ਵਿੱਚ ਨਹੀਂ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ ਚ ਨਾਮ ਰੋਸ਼ਨ ਕੀਤਾ ਤੋਂ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਉਹਨਾਂ ਨੂੰ ਸੱਚੀ ਤੇ ਸੂਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ ਧੰਨਵਾਦ ਜੀ ਵਾਕਿਆ ਹੀ ਸਰਦਾਰ ਫੌਜਾ ਸਿੰਘ 111 ਸਾਲ ਦੇ ਬਜ਼ੁਰਗ ਸਨ ਮੈਕਾਦਮਾ ਲੇਕਿਨ ਜਵਾਬਾਨਾਂ ਰ ਨੌਜਵਾਨਾਂ ਸੀ ਪ੍ਰੇਰਨਾ ਸਰੋਤੋ ਨੌਜਵਾਨਾਂ ਦੀ ਰੀਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾ ਸੁਰਾ ਫੌਜਾ ਸਿੰਘ ਜੀ ਕੱਲ ਇਸ ਪਾਣੀ ਸੰਸਾਰ ਨੂੰ ਅਲਵਿਦਾ ਕਹਿ ਗਏ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਰਾਂ德ਰ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਟੋਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾੜਾ ਪ੍ਰਕਾਸ਼ ਕੀਤਾ ਤੇ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਨਰ ਰੂਟ ਰਹਿਣਗੇ ਸੋ ਬੜੀ ਦੁਖਦੀ ਘੜੀ ਹੈ